Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਰਾਤ ਦੇ ਮੌਸਮ ਬਾਰੇ। ਰਾਤ ਦਾ ਮੌਸਮ ਕਿਸ ਪ੍ਰਕਾਰ ਜਿਹੜਾ ਪੰਜਾਬ ਦੇ ਵਿੱਚ ਅੱਜ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹਾਂ। ਪੰਜਾਬ ਦੇ ਵਿੱਚ ਕੋਈ ਵੀ ਬੱਦਲਵਾਈ ਦੀ ਸੰਭਾਵਨਾ ਜਿਹੜੀ ਆ ਨਹੀਂ ਦੇਖਣ ਨੂੰ ਮਿਲ ਰਹੀ। ਪੰਜਾਬ ਪੂਰਾ ਹੀ ਸਾਫ਼ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਵਿੱਚ ਕੋਈ ਵੀ ਬੱਦਲਵਾਈ ਦੀ ਜਿਹੜੀ ਅਸਾਰ ਨੇ ਪੰਜਾਬ ਵਿੱਚ ਨਹੀਂ ਬਣੇ ਹੋਏ। ਆਉਣ ਵਾਲੇ ਤਿੰਨ ਚਾਰ ਦਿਨਾਂ ਤੱਕ ਮੀਂਹ ਦੀ ਕੋਈ ਵੀ ਸੰਭਾਵਨਾ ਆਪਾਂ ਨੂੰ ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਹੀ। ਜੇ ਆਪਾਂ ਗੱਲ ਕਰੀਏ ਹਵਾਵਾਂ ਦੀ, ਜਿਹੜੀਆਂ ਹਵਾਵਾਂ ਨੇ ਉਹ ਆਪਾਂ ਨੂੰ ਛੇ ਤੋਂ ਲੈ ਕੇ ਪੰਜ ਦੀ ਸਪੀਡ ਤੱਕ ਜਾਂਦੀਆਂ ਦੇਖਣ ਨੂੰ ਮਿਲ ਰਹੀਆਂ ਨੇ। ਅੱਜ ਰਾਤ ਤੋਂ ਹਵਾਵਾਂ ਦੀ ਗਤੀ ਵੀ ਜਿਹੜੀ ਆ ਘੱਟ ਜਾਵੇਗੀ ਪੰਜਾਬ ਦੇ ਵਿੱਚ ਅਤੇ ਕੱਲ੍ਹ ਸਵੇਰ ਨੂੰ ਆਪਾਂ ਨੂੰ ਤੇਜ਼ ਤਿੱਖੀ ਧੁੱਪ ਜਿਹੜੀ ਆ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ, ਜਿਸ ਨਾਲ ਟੈਂਪਰੇਚਰ ਵਧਣਗੇ। ਆਉਣ ਵਾਲੇ ਸਮੇਂ ਤੱਕ ਟੈਂਪਰੇਚਰ ਕਾਫੀ ਹੱਦ ਤੱਕ ਜਿਹੜੇ ਵਧਣਗੇ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।